ਜਿਹੜੇ ਕਿਸਾਨ ਭਰਾਵਾਂ ਨੇ ਝੋਨੇ ਉੱਪਰ ਸੁੰਡੀ ਵਾਲੀ ਸਪਰੇਅ ਨਹੀਂ ਕੀਤੀ, ਹਜੇ ਕਰਨੀ ਹੈਗੀ। ਕਈ ਕਿਸਾਨ ਭਰਾ ਕੋਈ ਕੋਰਾਜਨ ਕਰਦਾ, ਕੋਈ ਫੇਮ ਕਰਦਾ, ਕੋਈ ਟਾਟਾ ਟਕੂਮੀ ਕਰ ਦਿੰਦਾ ਨਾ, ਅੱਡੋ ਅੱਡ ਕਿਸਾਨ ਭਰਾ ਸਾਰੇ ਕਰਦੇ ਨੇ, ਜਿਹੜੀ ਕਿਸੇ ਨੂੰ ਵੀ ਵਧੀਆ ਲੱਗਦੀ ਹੈਗੀ, ਹਰ ਇੱਕ ਉਹੀ ਕਰਦਾ ਗਾ। ਪਰ ਅੱਜ ਆਪਾਂ ਤੁਹਾਡੇ ਵਾਸਤੇ ਆ ਬਈ ਦੇਖ ਸਕਦੇ ਹੋਗੇ, ਬਾਇਰ ਕੰਪਨੀ ਦੀ FENOS QUICK ਦੇ ਨਾਮ ਤੇ ਆਉਂਦੀ ਹੈਗੀ। ਇਹਦੇ ਵਿੱਚ ਜਿਹੜੇ ਟੈਕਨੀਕਲਾਂ ਦੀ ਜੇ ਆਪਾਂ ਗੱਲ ਕਰੀਏ ਬਈ, ਦੋ ਇਹਦੇ ਵਿੱਚ ਟੈਕਨੀਕਲ ਹੈਗੇ। ਪਹਿਲਾ ਹੁੰਦਾ ਜਿਹੜਾ ਆਪਣਾ ਫੇਮ ਦੇ ਵਿੱਚ ਹੁੰਦਾ ਗਾ ਫਲੂਬੈਂਡਾਮਾਈਡ 8 ਪੁਆਇੰਟ ਤੇ 33%, ਤੇ ਦੂਜਾ ਇਹਦੇ ਵਿੱਚ ਆ ਗਿਆ ਡੈਲਟਾ ਮੈਥਾਲਿਨ 5.56%। ਇਹਦੀ ਬਈ ਜੇਕਰ ਆਪਾਂ ਡੋਜ਼ ਦੀ ਗੱਲ ਕਰੀਏ ਵੀ ਕਿੰਨੀ ਜਿਹੜੀ 1 ਏਕੜ ਦੀ ਕਿੱਲੇ ਦੀ ਡੋਜ਼ ਪੈਣੀ ਹੈਗੀ, 120 ਤੋਂ ਲੈ ਕੇ 125 ml 1 ਏਕੜ ਦੇ ਆਪਾਂ ਦੀ ਡੋਜ਼ ਪਾ ਸਕਦੇ ਹੈਗੇ। ਤੇ ਇਹਨੇ ਪੱਤਾ ਲਵੇਟ ਤੇ ਗੋਭ ਦੀ ਸੁੰਡੀ ਦੋਨਾਂ ਦੇ ਉੱਪਰ ਜਿਹੜਾ ਪੂਰਾ ਵਧੀਆ ਰਿਜ਼ਲਟ ਦਿਖਾਉਣਾ ਆਪਾਂ ਨੂੰ ਹਨਾ। ਤੇ ਸਾਡੀ ਆਪਦੀ ਜਿਹੜੀ ਸਪਰੇਅ ਪਹਿਲਾਂ ਵਰਤੀ ਵੀ ਆ ਬਈ, ਹੁਣ ਵੀ ਕੀਤੀ ਹੈਗੀ, ਜਿਹੜਾ ਪੂਰਾ ਵਧੀਆ ਪਿਛਲੇ ਸਾਲ ਵੀ ਵਧੀਆ ਰਿਜ਼ਲਟ ਆਇਆ ਸੀ ਤੇ ਐਤਕੀ ਵੀ ਮੌਸਮ ਵੀ ਠੀਕ ਆ, ਐਤਕੀ ਵੀ ਇਹਦਾ ਰਿਜ਼ਲਟ ਪੂਰਾ ਵਧੀਆ ਆਉਣਾ ਚਾਹੀਦਾ ਬਈ। ਤੇ ਆਹ ਦੇਖ ਸਕਦੇ ਹੋ ਬਈ FENOS QUICK ਜਾਂ ਰੇਟ ਵੀ ਕੋਈ ਜ਼ਿਆਦਾ ਮਹਿੰਗੀ ਨਹੀਂ ਪੈਂਦੀ, ਕਿਉਂਕਿ ਫਿਰ ਵੀ ਫੇਮ ਵੀ ਜਿਹੜੀ ਆਪਾਂ ਕਰਦੇ ਆਂਗੇ ਉਹਦੇ ਨਾਲ ਤਾਂ ਫਿਰ ਵੀ ਸਸਤੀ ਹੈਗੀ। ਤੇ ਨਾਲ ਇਹਦੇ ਵਿੱਚ ਫੇਮ ਵਾਲਾ ਟੈਕਨੀਕਲ ਵੀ ਹੈਗਾ ਗਾ, ਤੇ ਨਾਲ ਜਿਹੜਾ ਇਹਦਾ ਡੈਲਟਾ ਮੈਥਾਲਿਨ ਵੀ ਹੈਗਾ, ਕਿਉਂਕਿ ਦੋ ਟੈਕਨੀਕਲ ਨੇ, ਫੇਮ ਵੀ ਆ ਤੇ ਨਾਲ ਇੱਕ ਇਹਦੇ ਵਿੱਚ ਡੈਲਟਾ ਮੈਥਾਲਿਨ ਵੀ ਆ। ਧੰਨਵਾਦ।